Punjab Kesari ਦੇ ਸਵਦੇਸ਼ ਚੋਪੜਾ ਜੀ ਦੀ ਅੱਜ ਜਿਹੜੀ 9ਵੀਂ ਪੁੰਨਿਆ ਤਿਥੀ ਆ, ਸਰ ਤੁਸੀਂ ਇੱਥੇ ਆਪਣਾ ਡਾਕਟਰ ਮਦਨ ਮੋਹਨ ਜੀ, ਐਸਐਮਓ ਸਿਵਲ ਹਸਪੀਟਲ, ਉਹ ਇੱਥੇ ਪਹੁੰਚੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਸਰ, ਇੱਥੇ ਤੁਹਾਡਾ ਅੱਜ ਕੈਂਪ ਵਿੱਚ ਬਹੁਤ-ਬਹੁਤ ਸਵਾਗਤ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੀਮਤੀ ਸਵਦੇਸ਼ ਚੋਪੜਾ, ਜੋ ਕਿ ਡਾਇਰੈਕਟਰ ਰਹਿ ਚੁੱਕੇ ਨੇ ਪੰਜਾਬ ਕੇਸਰੀ ਗਰੁੱਪ ਦੇ, ਅੱਜ ਉਹਨਾਂ ਦੀ 9ਵੀਂ ਪੁੰਨਿਆ ਤਿਥੀ ਹੈ ਤੇ ਪੰਜਾਬ ਕੇਸਰੀ ਗਰੁੱਪ ਵੱਲੋਂ ਇੱਕ ਬੜਾ ਹੀ ਸਰਾਹਨੀय ਕਾਰਜ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਜੋ ਕਿ ਲੋੜਵੰਦ, ਗਰੀਬ, ਜੋ ਵੀ ਜਿਸ ਨੂੰ ਵੀ ਸਹਾਇਤਾ ਦੀ ਲੋੜ ਹੈਗੀ ਹੈ, ਅੱਜ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਕੈਂਪ ਹੈ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ। ਕੈਂਪ ਦੇ ਵਿੱਚ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਜਾ ਰਹੀ ਹੈ, ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਇੱਕ ਬਹੁਤ ਹੀ ਚੰਗਾ ਕਾਰਨ ਹੈਗਾ, ਚੰਗਾ ਕੰਮ ਹੈਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਕੇਸਰੀ ਗਰੁੱਪ ਹੈਗਾ, ਹਮੇਸ਼ਾ ਹੀ ਚੰਗੇ ਕੰਮਾਂ ਵਾਸਤੇ, ਜਿਵੇਂ ਕਿ ਜੇ ਕਿਤੇ ਕੋਈ ਫਲੱਡ ਕੈਂਪ ਆਇਆ, ਪਿੱਛੇ ਕੋਵਿਡ-19 ਦੀ ਮਹਾਮਾਰੀ ਹੋਈ, ਜਾਂ ਕਿਤੇ ਅਮਰਨਾਥ ਯਾਤਰਾ ਜਾਂ ਹੋਰ ਵੀ ਕੋਈ ਧਾਰਮਿਕ ਕਾਰਜਕ੍ਰਮ ਜਿੱਥੇ ਲੋੜ ਹੁੰਦੀ ਹੈ, ਲੰਗਰ ਲਗਾਉਂਦੇ ਨੇ, ਉੱਥੇ ਗਰੀਬ ਪਰਿਵਾਰਾਂ ਦੀ ਸਹਾਇਤਾ ਕਰਦੇ ਨੇ, ਕੰਬਲ ਵੰਡਦੇ ਨੇ, ਹੋਰ ਵੀ ਜੋ ਵੀ ਰਾਹਤ ਸਮੱਗਰੀ ਚਾਹੀਦੀ ਹੁੰਦੀ ਹੈ ਉਹ ਪ੍ਰਦਾਨ ਕਰਦੇ ਹੈਗੇ ਨੇ। ਤੇ ਜਿਹੜਾ ਪੰਜਾਬ ਕੇਸਰੀ ਗਰੁੱਪ ਹੈ, ਹਮੇਸ਼ਾ ਹੀ ਚੰਗੇ ਕੰਮਾਂ ਵਾਸਤੇ ਜਾਣਿਆ ਜਾਂਦਾ ਰਿਹਾ ਤੇ ਚੰਗੇ ਕੰਮ ਹੀ ਕਰ ਰਹੇ ਨੇ। ਅਸੀਂ ਅੱਜ ਦੇ ਇਸ ਮੌਕੇ ਦੇ ਉੱਪਰ ਮੈਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਪੁੰਨਿਆ ਤਿਥੀ ਦੇ ਉੱਪਰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ ਅਤੇ ਆਸ ਕਰਦਾ ਵਾਂ ਕਿ ਉਹਨਾਂ ਦੀ ਯਾਦ ਦੇ ਵਿੱਚ ਪੰਜਾਬ ਕੇਸਰੀ ਗਰੁੱਪ, ਜੋ ਕਿ ਜਿਵੇਂ ਕਿ ਅੱਜ ਮੈਡੀਕਲ ਕੈਂਪ ਲਗਾਏ ਗਏ ਨੇ, ਚੰਗੇ ਕੰਮ ਕੀਤੇ ਜਾ ਰਹੇ ਨੇ, ਇਸ ਤਰ੍ਹਾਂ ਹੀ ਅੱਗੋਂ ਵੀ ਕੰਮ ਕਰਦੇ ਰਹਿਣਗੇ ਜੀ। ਧੰਨਵਾਦ।
ਤੇ ਸਾਡੇ ਨਾਲ EMC group of hospital ਤੋਂ ਪਵਨ ਅਰੋੜਾ ਜੀ ਨੇ, ਚੇਅਰਮੈਨ ਨੇ, ਔਰ ਇਹਨਾਂ ਦੀ ਦੇਖ ਰੇਖ ਵਿੱਚ ਹੀ ਔਰ ਹਮੇਸ਼ਾ ਹੀ ਇਹ ਪੰਜਾਬ ਕੇਸਰੀ ਗਰੁੱਪ ਨੂੰ ਸਪੋਰਟ ਕਰਦੇ ਰਹੇ ਨੇ, ਚਾਹੇ ਖੂਨਦਾਨ ਦੇ ਕੈਂਪ ਹੋਣ, ਚਾਹੇ ਹੋਰ ਵੀ ਪੰਜਾਬ ਕੇਸਰੀ ਨੂੰ ਕਿੱਥੇ ਵੀ ਸੇਵਾ ਕਾਰਜਾਂ ਦੀ ਜਿੱਥੇ ਵੀ ਲੋੜ ਪੈਂਦੀ ਆ, ਪਵਨ ਅਰੋੜਾ ਜੀ ਹਮੇਸ਼ਾ ਅੱਗੇ ਹੋ ਕੇ ਇਹ ਕੰਮ ਕਰਦੇ ਨੇ। ਤੇ ਅੱਜ ਇਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਨਰ ਸੇਵਾ ਨਾਰਾਇਣ ਸੇਵਾ ਇੱਕ ਨਾਰਾ ਹੈਗਾ ਸਾਡਾ ਆਮ ਤੌਰ ਤੇ। ਸੋ ਪਹਿਲੇ ਤੇ ਮੈਂ ਪੰਜਾਬ ਕੇਸਰੀ ਗਰੁੱਪ ਨੂੰ ਇਸ ਗੱਲ ਦੀ ਜਿਹੜੀ ਹੈ ਬੜੀ ਸ਼ਲਾਘਾ ਕਰਨਾ ਔਰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਆਪਣੇ ਸ਼੍ਰੀਮਤੀ ਸਵਦੇਸ਼ ਚੋਪੜਾ ਦੀ 9ਵੀਂ ਜਿਹੜੀ ਬਰਸੀ ਦੇ ਉੱਪਰ ਅੱਜ ਵੱਖਰੀ ਵੱਖਰੀ ਥਾਵਾਂ ਤੇ EMC group ਦੇ ਸਾਰੇ ਹਸਪਤਾਲ ਵਿੱਚ ਕੈਂਪ ਲਾਏ ਆ। ਸੋ ਡੈਫੀਨਿਟਲੀ ਕੈਂਪਾਂ ਦਾ ਜਿਹੜਾ ਲਾਭ ਹੈ ਉਹ ਮਰੀਜ਼ਾਂ ਨੂੰ ਮਿਲਦਾ, ਜਿਹੜੇ ਲੋੜਵੰਦ ਮਰੀਜ਼ ਨੇ, ਜਿਹੜੇ ਦਵਾਈਆਂ ਦੇ ਪੈਸੇ ਨਹੀਂ ਖਰਚ ਕਰ ਸਕਦੇ ਜਾਂ ਸੁਪਰ ਸਪੈਸ਼ਲਿਸਟ ਜਿਹੜੇ ਹੈਗੇ ਆ ਉਹ ਨਹੀਂ ਅਫੋਰਡ ਕਰ ਸਕਦੇ। ਤੋ ਕੈਂਪ ਜਿਹੜਾ ਇਹ ਚੂਜ਼ ਕਰਦੇ ਨਾ ਹਸਪੀਟਲ, ਇਹ ਬੜਾ ਇੱਕ ਵੱਡਾ ਮੈਟਰ ਹੈ ਕਿ ਉਹ ਚੂਜ਼ ਉਹ ਕਰਦੇ ਆ ਜਿਨ੍ਹਾਂ ਵਿੱਚ ਸੁਪਰ ਸਪੈਸ਼ਲਿਸਟ ਕੰਮ ਕਰਦੇ ਆ। ਤੋ EMC, you know that ਕਿ ਜਿਹੜਾ ਸੁਪਰ ਸਪੈਸ਼ਲਿਟੀ ਜਿੰਨੇ ਡਾਕਟਰ ਤੇ ਕੰਮ ਕਰਦੇ ਆ, ਸੋ ਬੜੇ ਅੱਜ ਪੇਸ਼ੈਂਟ ਜਿਹੜੇ ਮਰੀਜ਼ ਜਿੰਨੇ ਆਏ ਆ, ਜਿਨ੍ਹਾਂ ਨੂੰ ਲੋੜ ਸੀ ਸੁਪਰ ਸਪੈਸ਼ਲਿਟੀ ਸੇਵਾਵਾਂ ਦੀ, ਉਹਨਾਂ ਦੀ ਮੁਫਤ ਦਵਾਈਆਂ ਦਿੱਤੀ ਜਾ ਰਹੀਆਂ ਔਰ ਸਾਰੇ ਟੈਸਟ ਵੀ ਕੀਤੇ ਜਾ ਰਹੇ ਆ, ਜਿਹੜਾ ਓਪੀਡੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਲੇਕਿਨ ਇਹ ਸਾਰਾ ਕੰਮ ਦੇਖੋ ਸਾਡਾ ਰੂਟੀਨ ਦਾ ਹੈ। ਸਾਨੂੰ ਇਹਦੇ 'ਚ ਕੋਈ ਗੱਲ ਨਵੀਂ ਲੱਗਦੀ, ਲੇਕਿਨ ਜਿਹੜਾ ਪੰਜਾਬ ਕੇਸਰੀ ਗਰੁੱਪ ਉਪਰਾਲਾ ਕਰਦਾ ਹੈ ਪ੍ਰਮੋਟ ਕਰਕੇ ਦੱਸ ਕੇ ਵੀ ਅਸੀਂ ਇਹ ਕਰਨ ਜਾ ਰਹੇ ਹਾਂ, ਲੋਕਾਂ ਨੂੰ ਉਹਦਾ ਬਹੁਤ ਹੀ ਬੈਨੀਫਿਟ ਹੁੰਦਾ ਹੈ। ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ, ਡਾਕਟਰ ਮਦਨ ਮੋਹਨ ਨੇ ਵੀ ਦੱਸਿਆ ਇਹ ਵਾਲੀ ਗੱਲ ਕਿ ਕਿੰਨਾ ਕੁਛ ਜਿਹੜਾ ਅਮਰਨਾਥ ਯਾਤਰਾ ਤੇ ਜਾਂ ਸ਼ਹੀਦ ਪਰਿਵਾਰ ਫੰਡ ਹੈ। ਚੋਪੜਾ ਜੀ ਨਾਲ ਸਾਡੇ ਪਰਸਨਲ ਬੜੇ ਸੰਬੰਧ ਨੇ, ਜਿੰਨੇ ਵਾਰੀ ਆਉਂਦੇ ਆ ਅਸੀਂ ਉਹਨਾਂ ਤੋਂ ਵੀ ਕੁਝ ਨਾ ਕੁਝ ਸਿੱਖਦੇ ਆ, ਮਿਲ ਕੇ ਸਿੱਖਦੇ ਆ ਕਿ ਕੀ ਇਨਸਾਨੀਅਤ ਨਾਤੇ ਕੀ ਕੰਮ ਕਰਨਾ ਤੁਸੀਂ, ਸਾਡਾ ਕੰਮ ਕੀ ਕਹਿੰਦਾ ਹੈ, ਬੜੀ ਚੀਜ਼ਾਂ ਅਸੀਂ ਉਹਨਾਂ ਤੋਂ ਵੀ ਸਿੱਖੀਆਂ। ਸੋ ਮੀਡੀਆ ਦੇਖੋ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਮੀਡੀਆ ਦਾ ਕਿੰਨਾ ਰੋਲ ਹੈ ਲੋਕਾਂ ਨੂੰ ਦੱਸਣ ਵਾਸਤੇ ਵੀ। ਸੋ ਮੀਡੀਆ ਦੇ ਕਰਕੇ ਹੀ ਲੋਕਾਂ ਨੂੰ ਬੈਨੀਫਿਟ ਹੋਇਆ ਹੈ, ਜਿਹੜੇ ਕੱਲ ਵੀ ਕੈਂਪ ਲੱਗੇ ਆ EMC group ਦੇ ਵਿੱਚ, ਜਿਹੜਾ ਅੱਜ ਵੀ ਲੱਗੇ ਨੇ। ਸੋ ਮੈਂ ਵੀ ਆਪਣਾ ਸ਼੍ਰੀਮਤੀ ਸਵਦੇਸ਼ ਚੋਪੜਾ ਦੀ ਨੌਵੀਂ ਪੁੰਨਤਿਥੀ ਉੱਪਰ ਸ਼ਰਧਾ ਸੁਮਨ ਦੇ ਫੁੱਲ ਭੇਟ ਕਰਦਾ ਵਾਂ। ਔਰ ਕਦੇ ਵੀ ਕਿਸੇ ਗੱਲ ਦੀ ਕੋਈ ਵੀ ਪੰਜਾਬ ਕੇਸਰੀ ਗਰੁੱਪ ਅਗਰ ਕੋਈ ਮੈਡੀਕਲ ਸੇਵਾਵਾਂ ਕਿਸੇ ਤਰ੍ਹਾਂ ਦੀ ਸਾਡੇ ਕੋਲ ਚਾਹੁੰਦਾ, EMC group ਹਮੇਸ਼ਾ ਰੈਡੀ ਰਹੇਗਾ।
ਇਹਨਾਂ ਨੇ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਕੇਸਰੀ ਦਾ ਸਾਥ ਦਿੱਤਾ ਹੈ ਤੇ ਇਹਨਾਂ ਦੀਆਂ ਹਮੇਸ਼ਾ ਸੇਵਾਵਾਂ ਅਸੀਂ ਚਾਹਾਂਗੇ ਕਿ ਫਿਊਚਰ 'ਚ ਵੀ ਇਸੇ ਤਰ੍ਹਾਂ ਕੈਂਪਾਂ ਵਿੱਚ ਇਹ ਸੇਵਾਵਾਂ ਦਿੰਦੇ ਰਹਿਣ। ਤੇ ਸਾਡੇ ਨਾਲ ਡਾਕਟਰ ਦਿਨੇਸ਼ ਨੇ, ਤੁਸੀਂ ਕਹਿਣਾ ਚਾਹੋਗੇ ਆਪਣਾ ਇਹਦੇ ਕੈਂਪ ਬਾਰੇ ਜਿਹੜਾ ਅੱਜ ਲੱਗਿਆ ਜੀ?
ਪਹਿਲਾਂ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਸ ਪੁੰਨ ਕਰਮ ਦੇ ਉੱਤੇ ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਪੁੰਨ ਆਤਮਾ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਅੱਜ 9ਵੀਂ ਪੁੰਨ ਤਿਥੀ ਹੈ ਔਰ ਅਸੀਂ ਜਿਸ ਤਰ੍ਹਾਂ ਜਾਣਦੇ ਹਾਂ ਕਿ ਹਰ ਸਾਲ ਉਹਨਾਂ ਦੀ ਪੁੰਨ ਤਿਥੀ ਤੇ ਪੰਜਾਬ ਕੇਸਰੀ ਗਰੁੱਪ, ਜਿਹੜਾ ਕਿ ਪੂਰੇ ਸਮਾਜ ਦੇ ਵਿੱਚ ਜਾਣਿਆ ਮਾਨਿਆ ਨਾਮ ਹੈ, ਚਾਹੇ ਉਹ ਸਹੀ ਨਿਊਜ਼ ਹੋਵੇ, ਚਾਹੇ ਉਹ ਸਹੀ ਸਮੇਂ ਤੇ ਨਿਊਜ਼ ਹੋਵੇ, ਉਹ ਅਗਰ ਕੋਈ ਰਿਲਾਈ ਕਰਦਾ ਆ ਤੇ ਉਹਨਾਂ ਰਿਲਾਈ ਕਰਨ ਵਾਲੇ ਗਰੁੱਪ ਦੇ ਵਿੱਚ ਇੱਕ ਮੋਢੀ ਨਾਮ ਤੁਹਾਡਾ ਪੰਜਾਬ ਕੇਸਰੀ ਦਾ ਵੀ ਹੁੰਦਾ ਹੈ।
ਜੀ।
ਔਰ ਸਾਰੇ ਅਸੀਂ ਜਾਣਦੇ ਹਾਂ ਕਿ ਪੰਜਾਬ ਕੇਸਰੀ ਸਮਾਜ ਦੇ ਕੰਮ ਦੇ ਵਿੱਚ, ਸਮਾਜ ਦੀ ਸੇਵਾ ਦੇ ਵਿੱਚ ਆਪਣੀ ਮੋਢੀ ਜ਼ਿੰਮੇਵਾਰੀ ਨਿਭਾਉਂਦਾ ਆ ਰਿਹਾ ਆ। ਜਿਸ ਤਰ੍ਹਾਂ ਪਹਿਲਾਂ ਵਕਤਾ ਨੇ ਦੱਸਿਆ ਕਿ ਚਾਹੇ ਉਹ ਕੋਈ ਤਰਾਸਦੀ ਹੋਵੇ, ਚਾਹੇ ਉਹ ਕੋਈ ਹੋਰ ਸਮਾਜਿਕ ਕੋਈ ਐਸਾ ਮੰਦਭਾਗੀ ਘਟਨਾ ਹੋ ਜੇ, ਸਭ ਤੋਂ ਪਹਿਲਾਂ ਆ ਕੇ ਸੇਵਾ ਦੇ ਕੰਮ 'ਚ ਲੱਗ ਜਾਂਦਾ। ਔਰ ਇਸ ਤਰ੍ਹਾਂ ਹੀ ਅੱਜ ਦੇ ਸਮੇਂ 'ਚ ਜਿਸ ਤਰ੍ਹਾਂ ਜਦੋਂ ਸਵਸਥ ਦੀ ਖੇਤਰ ਦੇ ਵਿੱਚ ਬਹੁਤ ਕੰਮ ਕਰਨ ਦੀ ਜ਼ਰੂਰਤ ਆ, ਬਹੁਤ ਹੀ ਜ਼ਿਆਦਾ ਇਸ ਸਮੇਂ ਸਵਸਥ ਦਾ ਖੇਤਰ ਜਿਹੜਾ ਉਹ ਸੇਵਾ ਭਾਵ ਮੰਗਦਾ ਆ, ਉਹਦੇ ਖੇਤਰ ਦੇ ਵਿੱਚ ਹਰ ਸਾਲ ਜਿਹੜੇ ਜ਼ਰੂਰਤਮੰਦ ਔਰ ਗਰੀਬ ਲੋਕ ਹੈ ਔਰ ਉਸ ਦੇ ਵਿੱਚ ਵੀ ਇੱਕ EMC ਵਰਗੇ ਇੱਕ ਅੱਛੇ ਯੂਨਿਟ ਜਿਹੜਾ ਹੈਲਥ ਦੀਆਂ ਸੇਵਾਵਾਂ ਬਹੁਤ ਹੀ ਉੱਚ ਕੋਟੀ ਦੀਆਂ ਪ੍ਰਦਾਨ ਕਰਦਾ ਪਿਆ, ਉਸ ਸਥਾਨ ਤੇ ਆ ਕੇ ਇਹ ਜਿਹੜਾ ਕੈਂਪ ਆਰਗੇਨਾਈਜ਼ ਕਰਨਾ, ਮੈਂ ਸਮਝਦਾ ਇੱਕ ਬਹੁਤ ਹੀ ਪੁੰਨ ਦਾ ਕੰਮ ਆ। ਤੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇਸ ਵਾਸਤੇ ਸ਼ਲਾਘਾ ਕਰਦਾ ਆ ਪੰਜਾਬ ਕੇਸਰੀ ਗਰੁੱਪ ਦੀ, ਉਸ ਦੇ ਆਫਿਸ ਜਿਹੜਾ ਬਿਊਰੋ ਚੀਫ ਮਮਤਾ ਜੀ ਦੀ, ਉਹਨਾਂ ਦੀ ਟੀਮ ਦੀ, EMC hospital ਦੇ ਜਿਹੜੀ ਐਡਮਿਨਿਸਟ੍ਰੇਸ਼ਨ ਆ, ਪਵਨ ਜੀ ਆ, ਇਹ ਸਾਰੇ ਹੀ ਬਹੁਤ ਅੱਛਾ ਕੰਮ ਕਰ ਰਹੇ ਆ। ਔਰ ਮੈਂ ਇੱਕ ਆਸ਼ਾ ਕਰਦਾ ਕਿ ਇਸ ਦੇ ਨਾਲ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿਹੜੇ ਜ਼ਰੂਰਤਮੰਦ, ਜਿਹੜੇ ਅੱਛਾ ਇਲਾਜ ਕਰਨ ਦੇ ਵਿੱਚ ਅਸਹਾਏ ਨੇ, ਫਾਈਨੈਂਸ਼ਲੀ ਥੋੜੇ ਕਮਜ਼ੋਰ ਨੇ, ਉਹਨਾਂ ਦੀ ਇਹ ਜਿਹੜਾ ਕੈਂਪ ਹੈ ਉਹ ਸੇਵਾਵਾਂ ਸੁਵਿਧਾਵਾਂ ਪ੍ਰਦਾਨ ਕਰੇਗਾ ਤੇ ਸੱਚੀ ਉਹਨਾਂ ਨੂੰ ਲਾਭ ਹੋਏਗਾ, ਜਿਨ੍ਹਾਂ ਦਾ ਆਸ਼ੀਰਵਾਦ ਰੂਪੀ ਸਵਰਗੀ ਸਵਦੇਸ਼ ਚੋਪੜਾ ਜੀ ਨੂੰ, ਉਹਨਾਂ ਨੂੰ ਸ਼ਾਂਤੀ, ਆਤਮਿਕ ਸ਼ਾਂਤੀ ਪ੍ਰਾਪਤ ਹੋਏਗੀ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਤੇ ਸਾਡੇ ਨਾਲ ਪਰਿਤੋਸ਼ ਜੀ ਵੀ ਨੇ ਸਾਡੇ ਨਾਲ, ਪਰਿਤੋਸ਼ ਮਿਸ਼ਰਾ ਜੀ। ਇਹ ਆਪਣਾ ਇੱਥੋਂ ਨੇ, ਵੇਰਕਾ ਮਿਲਕ ਪਲਾਂਟ ਤੋਂ ਇੱਥੇ ਇੰਚਾਰਜ ਨੇ ਪੂਰੇ ਦੋ ਡਿਸਟ੍ਰਿਕਟਸ ਦੇ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। आपका बहुत बहुत स्वागत है जी यहाँ पे आज हमारे कैंप में, और आप क्या कहना चाहेंगे?
आज स्वदेश चोपड़ा जी की जी 9वीं पुण्यतिथि पे हम सारे इकट्ठे हुए हैं। एक ਜਿਹੜਾ ਮੈਡੀਕਲ ਕੈਂਪ ਲਾਇਆ ਹੈ, ਬਹੁਤ ਸ਼ਲਾਘਾਯੋਗ ਉਪਰਾਲਾ है, क्योंकि आज की डेट में आदमी रोटी खा सकता है, घूम सकता है, सैर कर सकता है, जब उसको कोई बीमारी पड़ती है तो उसकी कमर टूट जाती है। इसलिए मैं पंजाब केसरी का तहे दिलों धन्यवाद करता हूं कि जो ऐसे कार्यों को प्रोत्साहन देता है।
साथ ही साथ मैं ईएमसी हॉस्पिटल के मैनेजमेंट, खासतौर पर पवन जी का बहुत बहुत धन्यवाद करता हूँ, क्योंकि शहर में रहते हुए कभी पवन जी से मुलाकात तो नहीं हुई है, लेकिन सुना गया है कि कोई गरीब, कोई बेचारा अगर इस हॉस्पिटल में आ जाता है तो उसको कभी कोई दिक्कत नहीं होती। तो पंजाब केसरी और ईएमसी हॉस्पिटल का ऐसे ही काम चलता रहे। परमात्मा प्रवेश चोपड़ा जी की आत्मा शांति।